ਪਿੰਡ ਹਾਮਦ ਚੱਕ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਪਹੁੰਚੀ ਮੈਂਬਰ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਐਡਵੋਕੇਟ ਮੈਡਮ ਪੁਰਮਿਲਾ ਜੀ। ਜੀ ਹਾਂ, ਪਿੰਡ ਹਾਮਦ ਚੱਕ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਪਹੁੰਚੀ ਮੈਂਬਰ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਐਡਵੋਕੇਟ ਮੈਡਮ ਪੁਰਮਿਲਾ ਜੀ। ਇਸ ਮੌਕੇ ਉਹਨਾਂ ਦੇ ਪਿਤਾ ਸਾਬਕਾ ਮੈਂਬਰ ਪਾਰਲੀਮੈਂਟ ਡਾਕਟਰ ਮੋਹਨ ਸਿੰਘ ਫਲੀਆਂਵਾਲਾ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਮੈਂਬਰ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਐਡਵੋਕੇਟ ਮੈਡਮ ਪੁਰਮਿਲਾ ਫਲੀਆਂਵਾਲਾ ਜਦ ਪਿੰਡ ਪਹੁੰਚੇ ਤਾਂ ਪਿੰਡ ਵਾਸੀਆਂ ਨੇ ਆਪਣੀਆਂ ਮੁਸ਼ਕਲਾਂ ਦੱਸਦੇ ਹੋਏ ਸਭ ਤੋਂ ਵੱਡੀ ਮੁਸ਼ਕਲ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਸਕੂਲ ਦੀ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਸਾਡਾ ਪਿੰਡ ਵਾਲਾ ਸਕੂਲ ਸਿਰਫ ਤੇ ਸਿਰਫ ਪ੍ਰਾਇਮਰੀ ਸਕੂਲ ਤੱਕ ਹੀ ਅਪਡੇਟ ਹੈ। ਪਿੰਡ ਵਾਸੀਆਂ ਨੇ ਮੈਡਮ ਪੁਰਮਿਲਾ ਜੀ ਨਾਲ ਗੱਲਬਾਤ ਕਰਦਿਆਂ ਮੰਗ ਰੱਖੀ ਕਿ ਸਾਡੇ ਸਕੂਲ ਨੂੰ ਅਪਗ੍ਰੇਡ ਕਰਕੇ ਹਾਈ ਸਕੂਲ ਜਾਂ ਫਿਰ ਸੀਨੀਅਰ ਸੈਕੰਡਰੀ ਸਕੂਲ ਦਾ ਦਰਜਾ ਦਿੱਤਾ ਜਾਵੇ, ਤਾਂ ਕਿ ਬੱਚੇ ਪਿੰਡ ਨਜ਼ਦੀਕ ਹੀ ਆਪਣੀ ਉਚੇਰੀ ਸਿੱਖਿਆ ਪ੍ਰਾਪਤ ਕਰ ਸਕਣ। ਇਸ ਮੌਕੇ ਮੈਡਮ ਪੁਰਮਿਲਾ ਫਲੀਆਂਵਾਲਾ ਜੀ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਗੱਲਬਾਤ ਸਾਂਝੀ ਕੀਤੀ, ਸੁਣੋ ਤੁਸੀਂ ਵੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਫੇਸਬੁੱਕ ਤੇ ਫੋਲੋ ਐਂਡ ਲਾਈਕ ਜ਼ਰੂਰ ਕਰਨਾ ਤੇ YouTube channel ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਹਾਂਜੀ ਮੈਮ, ਅੱਜ ਤੁਸੀਂ ਪਿੰਡ ਹਾਮਦ ਚੱਕ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਅਸੀਂ ਪਿੰਡ ਹਾਮਦ ਚੱਕ ਵਿੱਚ ਆਏ ਹੋਏ ਹਾਂ ਪੰਜਾਬ ਸਟੇਟ SC commission ਤੋਂ, ਤੇ ਇਸ ਪਿੰਡ ਵਾਸੀਆਂ ਦੀ ਕਾਫੀ ਦੇਰ ਪਹਿਲਾਂ ਮੇਰੇ ਨਾਲ ਗੱਲ ਹੋਈ ਸੀ। ਉਹਨਾਂ ਦਾ ਇਹੀ ਕਹਿਣਾ ਸੀ ਕਿ ਮੈਡਮ, ਸਾਡਾ ਪਿੰਡ ਫਿਫਥ ਤੱਕ ਹੈਗਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਸਾਡੇ ਪਿੰਡ ਦੇ ਬੱਚੇ ਜਿਹੜੇ ਕਿ ਬਾਹਰ ਜਾਣਾ ਪੈਂਦਾ ਸਾਨੂੰ ਪੜ੍ਹਨ ਲਈ ਤੇ ਸਾਨੂੰ ਬਹੁਤ ਦਿੱਕਤ ਆਉਂਦੀ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਹੁਣ ਸਾਡੇ ਬਰਾਦਰੀ ਦੇ ਹੋਣ ਦੇ ਨਾਤੇ SC commission 'ਚ ਹੈਗੇ ਹੋ ਤੇ ਸਾਡੀ ਇਹ ਡਿਮਾਂਡ ਹੈ ਕਿ ਤੁਸੀਂ ਇਸ ਸਕੂਲ ਨੂੰ ਅਪਗ੍ਰੇਡ ਕਰਾਉਣਾ ਚਾਹੁੰਦੇ ਹਾਂ ਅਸੀਂ, ਮਤਲਬ ਫਿਫਥ ਤੋਂ ਲੈ ਕੇ 12th ਤੱਕ ਹੋਣਾ ਚਾਹੀਦਾ। ਉਹਨਾਂ ਦੀ ਇਹੀ ਡਿਮਾਂਡ ਸੀ ਤੇ ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਇਆ ਹੈ। ਅਸੀਂ ਮੰਤਰੀ ਸਾਹਿਬ ਡਾਕਟਰ ਬਲਜੀਤ ਕੌਰ ਜੀ ਨੂੰ ਸ਼ੁੱਕਰਵਾਰ ਨੂੰ ਮਿਲੇ ਸੀ ਚੰਡੀਗੜ੍ਹ ਵਿੱਚ ਤੇ ਅਸੀਂ ਇਹਨਾਂ ਦੇ ਮੈਟਰ ਬਾਰੇ ਉਹਨਾਂ ਨਾਲ ਡਿਸਕਸ ਕੀਤਾ ਤੇ ਉਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਕਿ ਮੈਂ ਜਿਵੇਂ ਵੀ ਹੋ ਕੇ ਇਹਨਾਂ ਦਾ ਮਸਲਾ ਹੱਲ ਕਰਾਂਗੀ ਤੇ ਜਿਵੇਂ ਵੀ ਮੈਨੂੰ ਹੋ ਕੇ ਮੈਂ ਹੁਣ ਇਹਨਾਂ ਨੂੰ ਇਹ ਦੱਸਿਆ ਕਿ ਜਿਸ ਤਰ੍ਹਾਂ ਵੀ ਮੈਨੂੰ ਜਿੱਥੇ ਵੀ ਤੁਸੀਂ ਕਹੋਗੇ, ਮੈਨੂੰ ਕਹੋਗੇ DC ਸਾਹਿਬ ਕੋਲ ਚੱਲਣਾ ਹੈ ਜਾਂ ਕਿਸੇ ਹੋਰ ਸਿੱਖਿਆ ਮੰਤਰੀ ਕੋਲ ਜਾਣਾ ਹੈ, ਤਾਂ ਆਪਾਂ ਪਹਿਲ ਦੇ ਆਧਾਰ ਤੇ ਤੁਹਾਡਾ ਕੰਮ ਕਰਾਂਗੇ।
ਮੈਮ, ਜਿਸ ਤਰ੍ਹਾਂ ਅੱਜ ਤੁਸੀਂ ਇੱਥੇ ਚੰਡੀਗੜ੍ਹ ਤੋਂ ਇੱਥੇ ਪਹੁੰਚੇ ਹੋ, ਪਿੰਡਾਂ ਦੇ ਵਿੱਚ ਆ ਰਹੇ, ਤੁਸੀਂ ਇਹ ਵਿਜ਼ਿਟ ਕਰ ਰਹੇ ਹੋ।
ਹਾਂਜੀ।
ਤੇ ਇਹ ਬੜਾ ਇੱਥੇ ਮੋਹਤਬਰ ਵੀ ਹੈਗੇ ਆ, ਸਰਪੰਚ ਵੀ ਪਹੁੰਚੇ, SHO ਸਾਹਿਬ ਵੀ ਪਹੁੰਚੇ ਹੈਗੇ ਆ।
ਹਾਂਜੀ।
ਔਰ ਇੱਥੇ ਰਾਏ ਸਿੱਖ ਬਰਾਦਰੀ ਦੀਆਂ ਬਹੁਤ ਵੱਡੀਆਂ ਮੁਸ਼ਕਲਾਂ ਹੈਗੀਆਂ ਇੱਥੇ। ਜਿਸ ਤਰ੍ਹਾਂ ਇੱਥੇ ਹੋਰ ਵੀ ਡਿਸਕਸ਼ਨ ਹੋਈ ਹੈ ਵੀ ਕੁਝ ਜਿਹੜਾ ਹੈਗਾ ਇਹ ਵੀ ਚੋਰੀਆਂ ਨੂੰ ਲੈ ਕੇ ਜਾਂ ਦੂਸਰੀਆਂ ਵਾਰਦਾਤਾਂ ਕਾਫੀ ਹੁੰਦੀਆਂ ਹੈਗੀਆਂ ਜਾਂ ਨਸ਼ਿਆਂ ਦਾ ਪ੍ਰਕੋਪ ਹੈਗਾ, ਇਸ ਕਿਹੜੀ ਕਿਹੜੀ ਸਮੱਸਿਆਵਾਂ ਤੁਹਾਡੇ ਸਾਹਮਣੇ ਆਈਆਂ ਜੀ ਅੱਜ ਇੱਥੇ?
ਸਾਨੂੰ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਫਿਫਥ ਤੱਕ ਦਾ ਸਕੂਲ ਹੋਣ ਕੇ ਕਰਕੇ ਬੱਚੇ ਇੱਥੇ ਹੀ ਪੰਜਵੀਂ ਤੋਂ ਪਹਿਲਾਂ ਹੀ ਛੱਡ ਜਾਂਦੇ ਆ ਤੇ ਫਿਰ ਬੱਚੇ ਖਰਾਬ ਹੋ ਜਾਂਦੇ ਆ, ਉਹ ਨਸ਼ਿਆਂ ਦੇ ਆਦੀ ਜਾਂ ਹੋਰ ਬਾਹਰ ਵੀ ਜਾਂਦੇ ਆ ਤਾਂ ਹੋਰ ਬੱਚਿਆਂ ਦੇ ਨਾਲ ਖਰਾਬ ਹੋ ਜਾਂਦੇ ਆ। ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਇੱਥੇ 12th ਤੱਕ ਦਾ ਸਕੂਲ ਬਣਾਇਆ ਜਾਵੇ ਤਾਂ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਬਹੁਤ ਵੱਡੇ ਆਫੀਸਰਸ ਬਣਨ ਤੇ ਹਾਇਰ ਐਜੂਕੇਸ਼ਨ ਪ੍ਰਾਪਤ ਕਰਨ।
ਜਿਸ ਤਰ੍ਹਾਂ ਤੁਸੀਂ ਕਿਹਾ ਅਸੀਂ ਜਿਹੜੇ ਕਮਿਸ਼ਨ ਤੋਂ ਤੁਸੀਂ ਪਹੁੰਚੇ ਹੋ, ਇੱਥੇ ਪਹੁੰਚੇ ਹੋ, ਇਹ ਬੜੀਆਂ ਵੱਡੀਆਂ ਮੁਸ਼ਕਲਾਂ ਹੈਗੀਆਂ ਇਸ ਜਿਹੜਾ ਕਮਿਸ਼ਨ ਦੇ ਸਾਹਮਣੇ ਆਈਆਂ ਹੋਣਗੀਆਂ ਜਾਂ ਆਉਂਦੀਆਂ ਹੋਣਗੀਆਂ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਅਸੀਂ ਤਾਂ ਸਾਨੂੰ ਕੰਪਲੇਂਟਸ ਮਿਲਦੀਆਂ ਹੁੰਦੀਆਂ ਨੇ ਤੇ ਜਿਹਦਾ ਅਸੀਂ ਪ੍ਰੋਸੈਸ ਹੁੰਦਾ ਹੈ ਵੀ ਜਿਸ ਤਰ੍ਹਾਂ ਪਹਿਲਾਂ ਸਾਨੂੰ ਕੰਪਲੇਂਟਸ ਆਉਂਦੀਆਂ ਨੇ, ਅਸੀਂ ਉੱਥੇ ਟਾਈਮ ਲੱਗਦਾ ਹੈ, ਪ੍ਰੋਸੈਸ ਦੇ ਥਰੂ ਦੇ ਫਾਈਲ ਮੂਵ ਹੁੰਦੀ ਹੈ। ਉਸ ਤੋਂ ਬਾਅਦ ਮਤਲਬ ਚੇਅਰਮੈਨ ਕੋਲ ਜਾਂਦੀ ਹੈ ਫਾਈਲ, ਉਸ ਤੋਂ ਬਾਅਦ ਕਾਰਵਾਈ ਲਈ ਰਿਪੋਰਟ ਅਸੀਂ ਆਫੀਸਰਸ ਤੱਕ, ਕੰਸਰਨਡ ਆਫੀਸਰਸ ਤੱਕ ਅਸੀਂ ਪਹੁੰਚਾਉਂਦੇ ਹਾਂ। ਜਿਹੜੇ ਡੀਐਸਪੀ ਸਾਹਿਬ ਹੁੰਦੇ ਆ ਜਾਂ ਡੀਸੀ ਸਾਹਿਬ ਹੁੰਦੇ ਆ, ਅਸੀਂ ਉਹਨਾਂ ਤੱਕ ਮਤਲਬ ਰਿਪੋਰਟ ਲਈ ਅਸੀਂ ਉਹਨਾਂ ਨੂੰ ਮਾਰਕ ਕਰਦੇ ਹਾਂ। ਉਸ ਤੋਂ ਬਾਅਦ ਹੁੰਦੀ ਕਾਰਵਾਈ ਉਹਦੇ ਤੇ।
ਹੋਰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜੀ ਇਸ ਰਾਏ ਸਿੱਖ ਬਰਾਦਰੀ ਦੀਆਂ ਕਹਿ ਸਕਦੇ ਹਾਂ ਜਾਂ ਇਸ ਏਰੀਆ ਦੀ ਕਹਿ ਸਕਦੇ ਹਾਂ ਆਪਾਂ ਤੁਹਾਡੇ ਸਾਹਮਣੇ ਆਏ ਹਾਂ ਜੀ?
ਸਾਨੂੰ ਹੁਣ ਇੱਥੇ ਪਤਾ ਲੱਗਿਆ, ਇੱਕ ਤਾਂ ਇਹਨਾਂ ਦੇ ਸਕੂਲ ਦਾ ਮਸਲਾ ਫਰਸਟ ਐਂਡ ਫੋਰਮੋਸਟ ਇਹਨਾਂ ਦੀ ਇਹੀ ਡਿਮਾਂਡ ਹੈ ਕਿ ਸਕੂਲ ਸਾਨੂੰ ਅਪਗ੍ਰੇਡ ਹੋਣਾ ਚਾਹੀਦਾ ਹੈ ਫਿਫਥ ਤੋਂ ਲੈ ਕੇ 12th ਤੱਕ। ਇਹਨਾਂ ਨੇ ਸਾਡੇ ਐਮਪੀ ਸਾਹਿਬ ਹੈਗੇ ਸ਼ੇਰ ਸਿੰਘ ਘੁਬਾਇਆ ਜੀ ਤੇ ਮੇਰੇ ਪਾਪਾ ਡਾਕਟਰ ਮੋਹਨ ਸਿੰਘ ਫਲੀਆਂਵਾਲਾ ਜੀ, ਉਹਨਾਂ ਨੂੰ ਵੀ ਉਹਨਾਂ ਨੇ ਅਪਰੋਚ ਕੀਤਾ ਇਹਦੇ ਲਈ। ਉਹਨਾਂ ਨੇ ਕਿਹਾ ਕਿ ਸਾਨੂੰ ਤੁਸੀਂ ਰਾਏ ਸਿੱਖ ਹੋਣ ਦੇ ਨਾਤੇ ਸਾਡੀ ਇਹੀ ਡਿਮਾਂਡ ਹੈ ਕਿ ਤੁਸੀਂ ਜਾ ਕੇ ਜਿਹੜੇ ਵੀ ਆਫੀਸਰਸ ਹੈਗੇ ਆ, ਜਿਹੜੇ ਵੀ ਡਿਪਾਰਟਮੈਂਟਸ ਦੇ ਮੰਤਰੀ ਵਗੈਰਾ ਹੈਗੇ ਆ, ਉਹਨਾਂ ਨੂੰ ਮਿਲ ਕੇ ਤੇ ਸਾਨੂੰ ਇਹ ਸਕੂਲ ਅਪਗ੍ਰੇਡ ਕਰਾਓ। ਤੇ ਬਾਕੀ ਇਹਨਾਂ ਦੀਆਂ ਸਮੱਸਿਆਵਾਂ ਪਿੰਡ ਦੇ ਵਿੱਚ ਛੱਪੜ ਦੀ ਜਾਂ ਇਸ ਤਰ੍ਹਾਂ ਦੀ ਹੈਗੀਆਂ, ਉਹ ਵੀ ਅਸੀਂ ਕਿਹਾ ਇਹਨਾਂ ਨੂੰ ਕਿ ਡੀਸੀ ਸਾਹਿਬ ਨੂੰ ਆਪਾਂ ਮਿਲ ਕੇ ਤੇ ਉਹ ਵੀ ਹੱਲ ਕਰ ਦਾਂਗੇ।
ਮੈਮ, ਇਸ ਤਰ੍ਹਾਂ ਜਿਵੇਂ ਇਸ ਸਕੂਲ ਦੇ ਵਿੱਚ ਆਪਾਂ ਖੜੇ ਆ ਜਾਂ ਇਸ ਪਿੰਡ ਦੇ ਵਿੱਚ ਖੜੇ ਆ, ਨੇੜੇ ਨੇੜੇ ਸ਼ਾਇਦ ਸਰਪੰਚ ਸਾਹਿਬ ਨੇ ਤੁਹਾਡੇ ਕੋਲੇ ਜ਼ਿਕਰ ਕੀਤਾ ਹੋਵੇ, ਕਰੀਬ 2-3 ਸਕੂਲ ਹੈਗੇ ਇਸ 2-4 ਕਿਲੋਮੀਟਰ ਦੇ ਵਿੱਚ ਵਿੱਚ ਜਿਹੜੇ ਬੰਦ ਹੋ ਗਏ ਆ। ਸਰਕਾਰ ਨੂੰ ਜਿਹੜੀ ਐਜੂਕੇਸ਼ਨ ਪਾਲਿਸੀ ਨੂੰ ਲੈ ਕੇ ਜਾਂ ਸਰਕਾਰ ਦਾ ਇਸ ਪ੍ਰਤੀ ਰਵੱਈਆ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਦੇਖੋ, ਇਹ ਤਾਂ ਸਰਕਾਰ ਦੇ ਵੱਸ ਹੈਗਾ, ਹੁਣ ਆਪਾਂ ਤਾਂ ਕੁਝ ਨਹੀਂ ਕਰ ਸਕਦੇ। ਇਹ ਸਰਕਾਰ ਨੂੰ ਉਹ ਚਾਹੀਦਾ ਹੈ ਕਿ ਸਰਕਾਰ ਜਿਹੜੇ ਸਕੂਲ ਬੰਦ ਹੋਇਆ ਉਹਨਾਂ ਨੂੰ ਓਪਨ ਕਰਨੇ ਚਾਹੀਦੇ ਤਾਂ ਕਿ ਬੱਚਿਆਂ ਨੂੰ ਇੰਨੀਆਂ ਸਮੱਸਿਆਵਾਂ ਆ ਰਹੀਆਂ, ਜਿਨ੍ਹਾਂ ਦੇ ਪੰਜਵੀਂ ਤੱਕ ਦੇ ਸਕੂਲ ਹੈਗੇ ਆ ਤੇ ਉਹ ਬਾਹਰ ਕਿੱਦਾਂ ਐਜੂਕੇਸ਼ਨ ਪ੍ਰਾਪਤ ਕਰਨਗੇ? ਠੀਕ ਹੈ ਨਾ, ਉਹ ਬੰਦ ਪਏ ਆ ਤਾਂ ਕੀ ਕਰਨਗੇ ਬੱਚੇ? ਇਸ ਲਈ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਨੂੰ ਓਪਨ ਕਰਨ ਤਾਂ ਕਿ ਬੱਚੇ ਵੀ ਪੜ੍ਹਾਈ ਕਰ ਸਕਣ ਆਪਣੀ। ਜੇ ਇੱਥੇ ਹੀ ਉਹਨਾਂ ਨੇ ਜੇ ਬਾਹਰ ਜਾਣਾ ਪੈਂਦਾ ਤੇ ਬਾਹਰ ਵੀ ਬੰਦ ਸਕੂਲ ਹੋਣ ਤੇ ਕੀ ਕਰਨਗੇ ਬੱਚੇ? ਸਮਾਜ ਪੜ੍ਹ ਲਿਖ ਕੇ ਜੇ ਕੁਝ ਕਰ ਨਹੀਂ ਸਕੇਗਾ ਤਾਂ ਉਹ ਉੱਥੇ ਹੀ ਰਹਿ ਜਾਏਗਾ ਅਨਪੜ੍ਹ, ਤੇ ਇਸ ਲਈ ਉਹਨਾਂ ਨੂੰ ਉੱਨਤੀ ਦੇ ਮੌਕੇ ਨਹੀਂ ਮਿਲ ਸਕਣਗੇ।
ਜਿਸ ਤਰ੍ਹਾਂ ਤੁਸੀਂ ਇਹ ਵੱਡੇ ਅਹੁਦੇ ਤੇ ਤੁਸੀਂ ਪਹੁੰਚੇ ਹੋ, ਤੁਸੀਂ ਸਾਡੀਆਂ ਜਿਹੜੀਆਂ ਸਮਾਜ ਦੇ ਵਿੱਚ ਪੜ੍ਹ ਰਹੀਆਂ ਲੜਕੀਆਂ ਨੇ ਜਾਂ ਨੌਜਵਾਨ ਬੱਚੀਆਂ ਨੂੰ ਔਰ ਖਾਸ ਤੌਰ ਤੇ ਔਰਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਕੁੜੀਆਂ ਨੂੰ, ਖਾਸ ਕਰਕੇ ਕੁੜੀਆਂ ਨੂੰ, ਮੁੰਡਿਆਂ ਨੂੰ ਤਾਂ ਮੈਂ ਤਾਂ ਇਹੀ ਕਹਿੰਦੀ ਹਾਂ ਸਾਰਿਆਂ ਨੂੰ ਵੀ ਚਾਹੇ ਕੁੜੀਆਂ ਹੋਣ ਜਾਂ ਮੁੰਡੇ ਹੋਣ, ਸਾਰਿਆਂ ਨੂੰ ਐਜੂਕੇਸ਼ਨ ਕਰਨੀ ਬਹੁਤ ਜ਼ਰੂਰੀ ਹੈ। ਬਟ ਸਭ ਤੋਂ ਜ਼ਿਆਦਾ ਕੁੜੀਆਂ ਨੂੰ ਇਹ ਹੈਗਾ ਕਿ ਕੁੜੀਆਂ ਪੜ੍ਹਨ ਲਿਖਣਗੀਆਂ ਤਾਂ ਸਾਰਾ ਮਤਲਬ ਫੈਮਿਲੀ ਨੂੰ ਐਜੂਕੇਟ ਕਰਨਗੀਆਂ, ਕਿਉਂਕਿ ਕੁੜੀਆਂ ਜੇ ਪੜ੍ਹਦੀਆਂ ਨੇ ਤਾਂ ਜੇ ਐਜੂਕੇਟ ਹੋਣਗੀਆਂ ਤਾਂ ਅੱਗੇ ਜਾ ਕੇ ਸਾਰੇ ਮਤਲਬ ਜੇ ਇਨ-ਲਾਜ਼ ਨੇ ਉਹਨਾਂ ਨੂੰ ਵੀ ਸਹੀ ਤਰੀਕੇ ਦੇ ਨਾਲ ਉਹ ਟਰੀਟ ਕਰਨਗੇ ਜੇ ਐਜੂਕੇਟਿਡ ਹੋਣਗੇ ਤਾਂ। ਨਹੀਂ ਤਾਂ ਫਿਰ ਉਹ 10ਵੀਂ ਤੱਕ ਦੇ ਪੜ੍ਹ ਕੇ ਤੇ ਉਹ ਮਾਂ ਪਿਓ ਚਾਹੁੰਦਾ ਕਿ ਇਹਨਾਂ ਨੂੰ ਵਿਆਹ ਦਿਓ ਤੇ ਬਸ ਉਸ ਤੋਂ ਬਾਅਦ ਸਾਡਾ ਕੰਮ ਖਤਮ। ਕਿਉਂਕਿ ਬਾਅਦ ਚ ਸਮੱਸਿਆ ਤਾਂ ਆਉਂਦੀ ਹੈ ਜੇ ਆਪਾਂ ਪੜ੍ਹਾਉਂਦੇ ਨਹੀਂ ਤੇ ਆਪਾਂ ਨੂੰ ਉਹਨਾਂ ਦਾ ਵਿਆਹ ਕਰ ਦਿੰਦੇ ਆ ਤੇ ਬਾਅਦ ਚ ਉਹ ਆਪਣਾ ਘਰ ਨਹੀਂ ਉਹ ਵਸਾ ਸਕਦੀਆਂ। ਉੱਥੇ ਮਤਲਬ ਉਹਨਾਂ ਨੂੰ ਫਾਈਨੈਂਸ਼ੀਅਲੀ ਤੌਰ ਤੇ ਬਹੁਤ ਪ੍ਰੋਬਲਮਸ ਆਉਂਦੀਆਂ ਨੇ, ਕਿਉਂਕਿ ਆਪਣੇ ਪੈਰਾਂ ਤੇ ਸਟੈਂਡ ਨਹੀਂ ਹੋ ਪਾਉਂਦੀਆਂ। ਮੇਰੀ ਇਹੀ ਗੁਜ਼ਾਰਿਸ਼ ਹੈਗੀ ਹੈ ਕੁੜੀਆਂ ਨੂੰ ਕਿ ਉਹ ਐਜੂਕੇਸ਼ਨ ਪੂਰੇ ਕਰਨ, ਆਪਣੇ ਲੈਵਲ ਤੇ ਹਾਇਰ ਐਜੂਕੇਸ਼ਨ ਕਰਨ ਤੇ ਆਪਣੇ ਪੈਰਾਂ ਤੇ ਸਟੈਂਡ ਕਰਨ।
ਅੱਜ ਇੱਥੇ ਆਏ ਹੋ ਤੁਸੀਂ, ਕਿਸ ਤਰ੍ਹਾਂ ਦਾ ਤੁਹਾਨੂੰ ਇੱਥੇ ਅਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਸਾਨੂੰ ਤੇ ਬਹੁਤ ਵਧੀਆ, ਕੁੜੀਆਂ ਨੇ ਸਾਨੂੰ ਬਹੁਤ ਧੰਨਵਾਦ ਕੀਤਾ, thanks ਕੀਤਾ ਕਿ ਮੈਡਮ ਤੁਸੀਂ ਆਏ ਹੋ ਤੇ ਸਾਨੂੰ ਇੰਨਾ ਗਾਈਡੈਂਸ ਦਿੱਤਾ ਤੇ ਮੋਟੀਵੇਟ ਕੀਤਾ ਕਿ ਅਸੀਂ ਆਪਣੇ ਪੈਰਾਂ ਤੇ ਸਟੈਂਡ ਹੋ ਸਕੀਏ ਤੇ ਐਜੂਕੇਟ ਹੋ ਕੇ ਤੇ ਅਸੀਂ ਵੱਡੇ ਵੱਡੇ ਆਈਏਐਸ, ਆਈਪੀਐਸ ਆਫੀਸਰਸ ਤੇ ਜੁਡੀਸ਼ਰੀ ਦੇ ਵਿੱਚ ਅਸੀਂ ਆਪਣੇ ਆਪ ਨੂੰ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਤਿਆਰੀ ਅਸੀਂ ਕਰ ਸਕੀਏ ਤਾਂ ਕਿ ਅਸੀਂ ਐਜੂਕੇਸ਼ਨ ਉਸ ਲੈਵਲ ਦੀ ਕਰੀਏ। ਮਤਲਬ ਲੋਕ ਕੁੜੀਆਂ ਬਹੁਤ ਬਹੁਤ ਜ਼ਿਆਦਾ ਉਹਨਾਂ ਨੇ ਮੈਨੂੰ thanks ਕੀਤਾ ਕਿ ਮੈਡਮ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਜਿਹੜਾ ਤੁਹਾਡਾ ਕਮਿਸ਼ਨ ਬਣਿਆ ਮੈਮ, ਇਹਦੇ ਵਿੱਚ ਅਪਰੋਚ ਕਰਨੀ ਹੋਵੇ, ਜੇਕਰ ਡਿਸਟ੍ਰਿਕਟ ਲੈਵਲ ਦੀ ਗੱਲ ਕਰਦੇ ਹਾਂ, ਜੇਕਰ ਆਪਾਂ ਚੰਡੀਗੜ੍ਹ ਦੇ ਵਿੱਚ ਗੱਲ ਕਰਦੇ ਹਾਂ, ਅਪਰੋਚ ਕਿਸ ਤਰ੍ਹਾਂ ਕਰ ਸਕਦਾ ਜੀ ਜੇਕਰ ਕਿਸੇ ਨੂੰ ਪ੍ਰੋਬਲਮ ਹੈ?
ਤੁਸੀਂ ਸਾਡੇ ਮਤਲਬ ਸਾਡੇ ਈਮੇਲ ਐਡਰੈਸ ਹੈਗਾ ਹੈ, ਤੁਸੀਂ ਉਹਦੇ ਥਰੂ ਵੀ ਆਪਣੀ ਕੰਪਲੇਂਟਸ ਸੈਂਡ ਕਰ ਸਕਦੇ ਹੋ ਤੇ ਤੁਸੀਂ ਸੈਕਟਰੀਏਟ 'ਚ ਜਿਹੜੇ 4th floor ਵਿੱਚ ਤੇ ਜਾ ਕੇ ਤੇ ਐਸਸੀ ਕਮਿਸ਼ਨ ਦੇ ਵਿੱਚ ਜਾ ਕੇ ਤੁਸੀਂ ਆਪਣੀਆਂ ਕੰਪਲੇਂਟ ਸਾਨੂੰ ਦੇ ਸਕਦੇ ਹੋ। ਖੁਦ ਪਰਸਨਲੀ ਵੀ ਤੁਸੀਂ ਅਪੀਅਰ ਹੋ ਸਕਦੇ ਹੋ ਉੱਥੇ।
ਮੈਮ, ਤੁਸੀਂ ਇੱਧਰ ਸਾਡੇ ਇਲਾਕੇ ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you so much.
Panch ਸਾਹਿਬ, ਅੱਜ ਕੀ ਪ੍ਰੋਗਰਾਮ ਸੀ ਆਪਣੇ ਪਿੰਡ ਦੇ ਵਿੱਚ?
ਇੱਥੇ ਮੇਨ ਸਾਡਾ ਸਕੂਲ ਦਾ ਇਹੀ ਪ੍ਰੋਗਰਾਮ, ਸਕੂਲ ਅਪਗ੍ਰੇਡ ਦਾ ਸੀ।
ਠੀਕ ਹੈ ਜੀ।
ਉਹ ਇੱਕ ਮਹੀਨਾ ਅਸੀਂ ਪਹਿਲਾਂ ਐਸਸੀ ਕਮਿਸ਼ਨਰ ਪੰਜਾਬ ਨੂੰ ਆਪਣੀ ਮੰਗ ਪੱਤਰ ਦਿੱਤਾ ਹੋਇਆ ਸੀ ਉੱਥੇ, ਤੇ ਉਹਦੇ ਤੇ ਸੁਣਵਾਈ ਹੋਈ ਆ। ਅੱਜ ਮੈਡਮ ਐਸਸੀ ਕਮਿਸ਼ਨਰ ਸਾਡੇ ਸਕੂਲ ਦੇ ਵਿੱਚ ਆਏ ਨੇ। ਸਾਬਕਾ ਐਮਪੀ ਡਾਕਟਰ ਮੋਹਨ ਸਿੰਘ ਫਲੀਆਂ ਵਾਲੇ, ਉਹ ਵੀ ਇੱਥੇ ਮੌਜੂਦ ਹੋਏ ਨੇ, ਆਏ ਨੇ। ਸਾਡੀ ਫਾਈਲ ਮੈਡਮ ਨੇ ਕਿਹਾ ਹੈ ਵੀ ਉੱਥੇ ਮੰਤਰੀ ਬਲਜੀਤ ਕੌਰ ਕੋਲ ਲੱਗੀ ਹੋਈ ਆ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਸਕੂਲ ਨੂੰ ਅਪਗ੍ਰੇਡ ਕਰਾ ਕੇ ਲਿਆਂਦਾ ਜਾਵੇ।
ਹੋਰ ਕਿਹੜੀਆਂ ਕਿਹੜੀਆਂ ਤੁਸੀਂ ਉਹਨਾਂ ਦੇ ਸਾਹਮਣੇ ਜਿਹੜੀ ਸਮੱਸਿਆਵਾਂ ਜਾਂ ਗੱਲਬਾਤ ਕੀਤੀ ਹੈ ਜੀ?
ਬਸ ਸਾਡਾ ਮੇਨ ਮੁੱਦਾ ਸਕੂਲ ਦਾ ਹੀ ਜੀ।
ਠੀਕ ਹੈ ਜੀ।
ਮੇਨ ਮਸਲਾ ਤੇ ਸਿਰਫ ਤੇ ਸਿਰਫ ਸਕੂਲ ਹੀ ਆ।
ਠੀਕ ਹੈ ਜੀ।
ਸਕੂਲ ਸਾਡਾ ਪਲੱਸ 2 ਦਾ ਹੋ ਜਾਵੇ, 10ਵੀਂ ਦਾ ਹੋ ਜਾਵੇ। ਅਸੀਂ ਮੈਡਮ ਦਾ ਧੰਨਵਾਦ ਕਰਦੇ ਹਾਂ, thanks ਕਰਦੇ ਹਾਂ। ਮੈਡਮ ਨੇ ਜੋ ਸਾਡੇ ਸਾਡੀ ਫਾਈਲ ਤੇ ਉਹਦੇ ਤੇ ਸੁਣਵਾਈ ਕੀਤੀ, ਉਹਦੀ ਅੱਗੇ ਲੜਾਈ ਲੜ ਰਹੀ ਆ ਤੇ ਉਹਦਾ ਧੰਨਵਾਦ ਕਰਦੇ ਆ। ਸਾਡੀ ਫਾਈਲ ਜਲਦੀ ਤੋਂ ਜਲਦੀ ਸਕੂਲ ਅਪਗ੍ਰੇਡ ਹੋ ਕੇ ਆਵੇਗਾ।
ਕਿਸ ਤਰ੍ਹਾਂ ਦਾ ਲੱਗਾ ਜੀ ਤੁਹਾਨੂੰ ਅੱਜ ਮੈਮ ਇੱਥੇ ਆਏ ਜੇ ਪਹੁੰਚੇ ਤੁਹਾਡੇ ਨਾਲ ਗੱਲਬਾਤ?
ਮੈਡਮ ਆਉਣ ਤੇ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਮੈਡਮ ਨੇ।
ਸ਼ਾਇਦ ਪ੍ਰਸ਼ਾਸਨ ਨੂੰ ਜਾਂ ਆਮ ਲੋਕਾਂ ਨੂੰ ਇਸ ਤਰ੍ਹਾਂ ਦਾ ਇੱਕ ਦੂਜੇ ਨਾਲ ਤਾਲਮੇਲ ਰੱਖਣਾ ਚਾਹੀਦਾ ਜੀ।
ਰੱਖਣਾ ਚਾਹੀਦਾ ਜੀ।
ਜਿਸ ਤਰ੍ਹਾਂ ਇੱਕ ਆਮ ਪਿੰਡਾਂ ਦੇ ਵਿੱਚ ਵਿਚਰਨਾ ਚਾਹੀਦਾ ਅਫਸਰਾਂ ਨੂੰ ਜਾਂ ਜੋ ਵੀ ਵੱਡੇ ਅਧਿਕਾਰੀ ਹੈਗੇ।
ਹਾਂ, ਜੋ ਵੱਡੇ ਅਧਿਕਾਰੀ ਨੇ ਪਿੰਡਾਂ ਦੇ ਵਿੱਚ ਵਿਚਰਨਾ ਚਾਹੀਦਾ। ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਐਸਡੀਐਮ, ਤਹਿਸੀਲਦਾਰ ਸਾਹਿਬ ਨੇ, ਜੋ ਜ਼ਿਲ੍ਹਾ ਲੈਵਲ ਦੇ ਅਫਸਰ ਨੇ, ਉਹਨਾਂ ਨੇ ਪਿੰਡਾਂ ਦੇ ਵਿੱਚ ਦੌਰੇ ਕਰਨੇ ਚਾਹੀਦੇ ਨੇ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ, ਤਾਂ ਕਿ ਜਿਹੜੇ ਸਮੱਸਿਆਵਾਂ ਲੋਕਾਂ ਦੀਆਂ ਹੱਲ ਹੋ ਸਕਣ।
ਹੱਲ ਹੋ ਜਾਣ ਸਮੱਸਿਆ।